ਤੇਈ ਅਪ੍ਰੈਲ ਰਾਤ ਨੂੰ ਮੇਰੀ ਦੁਕਾਨ ਦੇ ਉੱਪਰੋਂ ਮੋਂਟੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ, ਉਹਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਆ।
ਸਵੇਰੇ ਜਦੋਂ ਅਸੀਂ ਸ਼ੋਪ ਖੋਲ੍ਹੀ ਹੈ ਤਾਂ ਅੰਦਰ ਕਾਫੀ ਸਮਾਨ ਬਿਖਰਿਆ ਦਾ ਸੀ। ਲਾਈਟਾਂ ਲੂਟਾਂ ਵੈਸੇ ਰਾਤੀ ਅਸੀਂ ਬੰਦ ਕਰਕੇ ਜਾਂਦੇ ਹਾਂ, ਉਹ ਲਾਈਟਾਂ ਜਗਦੀਆਂ ਪਈਆਂ ਸੀ। ਤੇ ਜਦੋਂ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛੱਤ 'ਤੇ, ਜੰਗਲਾ 'ਚ ਕੱਟ ਕੇ ਤੇ ਬੰਦੇ ਅੰਦਰ ਆਏ ਦੇ ਸੀ।
ਕਾਊਂਟਰ ਵਗੈਰਾ ਤੋੜ ਗਏ ਨੇ, ਕੈਸ਼ ਜਿਹੜਾ ਹੈਗਾ ਸੀ ਲੈ ਗਏ ਨੇ, ਕੈਮਰੇ ਡੀ ਵੀ ਆਰ ਉਹ ਵੀ ਲੈ ਗਏ ਨੇ। ਸ਼ਟਰ ਖੋਲ੍ਹੇ ਹੀ ਤੇ ਅੱਗੇ ਖਲਾਰਾ ਹੀ ਪਿਆ ਦਾ ਸਾਰਾ।
ਮੇਰਾ ਨਾਮ ਅੰਕੁਸ਼ ਅਗਰਵਾਲ ਆ ਜੀ ਤੇ ਮੇਰੀ ਆ ਸੰਗਲਪੁਰ ਰੋਡ ਤੇ ਦੁਕਾਨ ਅਗਰਵਾਲ ਟਰੇਡਰ ਕਰਕੇ। ਤੇ ਮੇਰੇ ਆ ਪਿਛਲੇ ਹਫਤੇ ਕੋਈ ਅੱਠ ਦਸ ਦਿਨ ਪਹਿਲਾਂ ਤੇਈ ਤਰੀਕ ਨੂੰ ਰਾਤ, ਤੇਈ ਅਪ੍ਰੈਲ ਰਾਤ ਨੂੰ ਮੇਰੀ ਦੁਕਾਨ ਦੇ ਉੱਪਰੋਂ ਮੋਂਟੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ, ਉਹਨੂੰ ਤੋੜ ਕੇ, ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਆ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਆ। ਕੈਮਰੇ ਤੋੜੇ ਮੇਰੇ, ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ਼ ਕਰਕੇ, ਗੱਲੇ 'ਚ ਕੈਸ਼ ਵੀ ਮੇਰੇ ਕਾਫੀ ਸੀ, ਪੈਂਤੀ ਚਾਲੀ ਹਜ਼ਾਰ ਤਕਰੀਬਨ ਕੈਸ਼ ਸੀ। ਬਾਕੀ ਡਰਾਈ ਫਰੂਟ ਦਾ ਸਮਾਨ ਸੀ, ਲਾਚੀਆਂ, ਕਾਜੂ ਵਗੈਰਾ ਸਾਰਾ ਸਮਾਨ ਸੀ ਮੇਰਾ। ਅਪਰੋਕਸੀਮੇਟਲੀ ਕੋਈ ਡੇਢ ਲੱਖ ਦਾ ਨੁਕਸਾਨ ਆ ਮੇਰਾ। ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ, ਥਾਣੇ ਮੈਂ ਕੰਪਲੇਂਟ ਕਰਕੇ ਆਇਆ ਸੀ ਤੇ ਆਏ ਸੀ ਥਾਣੇ ਵਾਲੇ ਪੁੱਛ ਕੇ ਗਏ ਆ, ਬਾਕੀ ਅੱਗੋਂ ਕੋਈ ਕਾਰਵਾਈ ਕੋਈ ਨਹੀਂ ਹੋਈ ਹੈਗੀ। ਮਤਲਬ ਮਸਲਾ ਇਹ ਵਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫ਼ਤੇ ਬਾਅਦ ਹੀ ਮੇਰੇ ਬਿਲਕੁਲ ਗੁਆਂਢ ਚੋਰੀ ਹੋ ਰਹੀ ਹੈ। It means ਹੈ ਕਿ ਕੋਈ ਭੇਤੀ ਬੰਦਾ ਹੈਗਾ। ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨ ਅੱਗੇ ਮੇਰੀ ਹੈਗੀ ਹੈ ਗੁਜ਼ਾਰਿਸ਼ ਕਿ ਥੋੜਾ ਗੰਭੀਰਤਾ ਨਾਲ ਲਓ ਮਸਲੇ ਨੂੰ, ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ 'ਚ ਇਹਨੂੰ ਬਚਾਇਆ ਜਾਏ। ਕਈ ਵਪਾਰ ਦੇ ਕੋਈ ਇੰਨਾ ਕੁਝ ਰਹਿ ਨਹੀਂ ਗਿਆ ਹੈਗਾ, ਬਹੁਤ ਜ਼ਿਆਦਾ ਹੀ ਵਪਾਰ ਔਖਾ ਹੋਇਆ ਡੇ ਬਾਈ ਡੇ, ਕੋਈ ਸੌਖਾ ਨਹੀਂ ਕੰਮ ਰਹਿ ਗਿਆ। ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀਆਂ ਪੈਣਗੀਆਂ ਤਾਂ ਵਪਾਰ ਵਪਾਰ ਕਿੱਦਾਂ ਚੱਲੇਗਾ?
ਮੇਰਾ ਨਾਮ ਜਤਿਨ ਗੁਪਤਾ ਹੈ ਤੇ ਸੰਗਲਪੁਰ ਰੋਡ 'ਤੇ ਸਾਡੀ ਸ਼ੋਪ ਹੈ ਜੇ ਆਰ ਇੰਟਰਪ੍ਰਾਈਸਿਸ। ਸਵੇਰੇ ਜਦੋਂ ਅਸੀਂ ਸ਼ੋਪ ਖੋਲ੍ਹੀ ਹੈ ਤਾਂ ਅੰਦਰ ਕਾਫੀ ਸਮਾਨ ਬਿਖਰਿਆ ਦਾ ਸੀ। ਲਾਈਟਾਂ ਲੂਟਾਂ ਵੈਸੇ ਰਾਤੀ ਅਸੀਂ ਬੰਦ ਕਰਕੇ ਜਾਂਦੇ ਹਾਂ, ਉਹ ਲਾਈਟਾਂ ਜਗਦੀਆਂ ਪਈਆਂ ਸੀ। ਤੇ ਜਦੋਂ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛੱਤ 'ਤੇ, ਜੰਗਲਾ 'ਚ ਕੱਟ ਕੇ ਤੇ ਬੰਦੇ ਅੰਦਰ ਆਏ ਦੇ ਸੀ ਤੇ ਉਹਨਾਂ ਨੇ ਕਟਰ ਬਲੇਡ ਯੂਜ਼ ਕੀਤੇ ਦੇ ਆ ਤੇ ਵਾਰਦਾਤ ਵਾਸਤੇ। ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗੈਰਾ ਸੀ ਪੰਦਰਾਂ ਵੀਹ ਹਜ਼ਾਰ ਰੁਪਇਆ, ਉਹ ਲੈ ਗਏ ਨੇ। ਬਾਕੀ ਸਮਾਨ ਦਾ ਇਹ ਕੁਝ ਕਹਿ ਨਹੀਂ ਸਕਦੇ। ਹਫਤਾ ਸੱਤ ਦਿਨ ਸੱਤ ਅੱਠ ਦਿਨ ਪਹਿਲਾਂ ਪਹਿਲੇ ਵੀ ਹੋਈ ਹੈ ਚੋਰੀ। ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੌੜੀਆਂ ਵਾ ਸੀਮੈਂਟ ਦੀਆਂ, ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ। ਉਹ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ।
ਅੱਛਾ, ਉੱਪਰ ਜੰਗਲਾ ਕੱਟਿਆ।
ਕੀ ਆ ਬਲੇਡ ਵਗੈਰਾ ਉਹਨਾਂ ਦੇ ਪਏ ਆ ਇੱਥੇ ਹੀ।
ਇਹਦੇ ਨਾਲ ਗੱਲੇ ਗੁੱਲਾ ਗੱਲਾ ਤੋੜਿਆ?
ਹਾਂਜੀ, ਆਹ ਦੇਖੋ,
ਠੀਕ ਹੈ।
ਆਹ ਸਾਰਾ ਕੱਟਿਆ ਹੋਇਆ।
ਪੁਲਿਸ ਨੂੰ ਕਰਾਈ ਸ਼ਿਕਾਇਤ ਦਰਜ?
ਹਾਂਜੀ, ਕਰਵਾਤੀ।
ਆਏ ਕੋਈ ਅਧਿਕਾਰੀ ਮੌਕੇ?
ਹਾਂਜੀ, ਆਏ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਕੋਲ?
ਅਸੀਂ ਵੀ ਇਨਸਾਫ ਹੀ ਚਾਹੀਦਾ। ਜਿਹੜੇ ਇੱਕ ਨਾ ਹਫਤਾ ਪਹਿਲੇ ਵੀ ਕਿੰਨਾ ਚੋਰੀ ਹੋਈ ਹੈ, ਹੁਣ ਅੱਜ ਫੇਰ ਚੋਰੀ ਹੋਈ ਹੈ ਤੇ ਆਰੋਪੀ ਜਿਹੜੇ ਉਹ ਫੜੇ ਜਾਣ ਜਲਦੀ ਤੋਂ ਜਲਦੀ।
ਸਾਡੀ ਸ਼ੋਪ ਆ ਸੰਗਲਪੁਰ ਰੋਡ 'ਤੇ। ਸਵੇਰੇ ਅਸੀਂ ਦੁਕਾਨ ਖੋਲ੍ਹੀ ਦਸ ਕੁ ਵਜੇ ਨਾਲ ਤੇ ਦੇਖਿਆ ਅੰਦਰ ਕਿ ਰਾਤੀ ਕਿੰਨਾ ਉੱਪਰੋਂ ਜੰਗਲਾ ਸੀਗਾ ਲੱਗੇ ਦਾ, ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ, ਕਾਊਂਟਰ ਵਗੈਰਾ ਤੋੜ ਗਏ ਨੇ, ਕੈਸ਼ ਜਿਹੜਾ ਹੈਗਾ ਸੀ ਲੈ ਗਏ ਨੇ, ਕੈਮਰੇ ਡੀ ਵੀ ਆਰ ਉਹ ਵੀ ਲੈ ਗਏ ਨੇ। ਸ਼ਟਰ ਖੋਲ੍ਹੇ ਹੀ ਤੇ ਅੱਗੇ ਖਲਾਰਾ ਹੀ ਪਿਆ ਦਾ ਸਾਰਾ।
ਸਾਡੇ ਖਿਆਲ 'ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ, ਉਹਦੇ ਵਿੱਚ ਇੱਕ ਪੱਕੀ ਪੌੜੀ ਹੈ ਸੀਮਟ ਦੀ, ਪੱਕੀ ਪੌੜੀ ਬਣੀ ਦੀ, ਓਪਨ ਹੈ ਉਹ। ਉੱਥੋਂ ਹੀ ਬੰਦੇ ਸ਼ਾਇਦ ਚੜ੍ਹ ਕੇ ਉੱਪਰ ਆਏ ਨੇ ਤੇ ਉਹੀ ਕੀ ਨਾ ਸਰੀਆ ਉੱਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ।